ਪੰਜਾਬ ਦੇ ਮੁੱਖ ਮੰਤਰੀ ਪਿਛਲੇ ਦਿਨੀਂ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਦੇ ਉੱਤੇ ਗਏ ਤਾਂ ਕਿ ਕੁਝ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਸਕੇ, ਨੌਜਵਾਨਾਂ ਨੂੰ ਨੌਕਰੀਆਂ ਮਿਲ ਸਕਣ। ਕੁਝ ਹਵਾਈ ਪੱਤਰਕਾਰ ਟਾਈਪ ਦੇ ਲੋਕ, ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਹੈਲੀਕਾਪਟਰ ਦੀਆਂ ਚਾਬੀਆਂ ਉਹਨਾਂ ਨੂੰ ਫੜਾ ਕੇ ਜਾਣਗੇ ਤਾਂ ਕਿ ਉਹ ਇਹ ਵੇਖਣ ਕਿ ਇਹਨੂੰ ਹੁਣ ਵਰਤਣ ਲਈ ਕਿਹਨੂੰ ਦੇਣਾ, ਤੇ ਇੱਕ ਫੇਕ ਖਬਰ ਉਡਾ ਦਿੱਤੀ ਕਿ ਹੈਲੀਕਾਪਟਰ ਕੋਈ ਹੋਰ ਵਰਤਦਾ ਰਿਹਾ। ਇੱਕ ਦਿਨ ਉਹ ਹੈਲੀਕਾਪਟਰ ਵਰਤਿਆ ਗਿਆ ਅੱਠ ਤਰੀਕ ਨੂੰ, ਉਹ ਵੀ ਪੰਜਾਬ ਦੇ ਰਾਜਪਾਲ, ਉਹ ਅੰਮ੍ਰਿਤਸਰ ਇਸ ਹੈਲੀਕਾਪਟਰ ਨੂੰ ਲੈ ਕੇ ਗਏ ਨੇ। ਕਿਸੇ ਵੀ ਸੂਬੇ ਦਾ ਰਾਜਪਾਲ ਮੁੱਖ ਮੰਤਰੀ ਤੋਂ ਪੁੱਛ ਕੇ ਉਸ ਹੈਲੀਕਾਪਟਰ ਨੂੰ ਵਰਤ ਸਕਦਾ ਹੈ। ਉਸ ਵੇਲੇ ਇਹ ਕਦੇ ਨਹੀਂ ਬੋਲੇ ਜਦੋਂ ਇਸ ਹੈਲੀਕਾਪਟਰ ਦੀ ਅਸਲ ਦੇ ਵਿੱਚ ਦੁਰਵਰਤੋਂ ਹੁੰਦੀ ਰਹੀ ਹੈ। ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੁਰੀ ਬੱਚਿਆਂ ਨੂੰ ਲੈ ਕੇ ਦਿੱਲੀ ਤੋਂ ਬਠਿੰਡੇ ਦੀਆਂ ਝੀਲਾਂ ਤੇ ਆਉਂਦੇ ਸੀ, ਝੀਲਾਂ ਦੇ ਵਿੱਚ ਬੋਟਿੰਗ ਕਰਵਾ ਕੇ, ਪੀਜ਼ਾ ਖਾ ਕੇ ਦਿੱਲੀ ਵਾਪਸ ਚਲੇ ਜਾਂਦੇ ਸੀ। ਵਿਦੇਸ਼ੀ ਮਹਿਮਾਨ, ਜਿਹੜੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਵਿਦੇਸ਼ੀ ਮਹਿਮਾਨ ਸੀ, ਉਹਦੇ ਕੁੱਤਿਆਂ ਨੂੰ ਚੰਡੀਗੜ੍ਹ ਤੋਂ ਪਹਾੜਾਂ ਤੱਕ ਛੱਡਣ ਦੇ ਵਾਸਤੇ ਹੈਲੀਕਾਪਟਰ ਦੀ ਵਰਤੋਂ ਕੀਤੀ ਜਾਂਦੀ ਸੀ। ਅੱਜ ਤੱਕ ਇੱਕ ਦਿਨ ਵੀ ਕਦੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਕਾਰੀ ਕੰਮਾਂ ਤੋਂ ਇਲਾਵਾ ਇਸ ਹੈਲੀਕਾਪਟਰ ਦੀ ਵਰਤੋਂ ਨਹੀਂ ਕੀਤੀ। ਫੇਕ ਖਬਰਾਂ ਵਾਲੇ ਸਿਰਫ ਆਪਣੇ ਵਿਊਜ਼ ਲੈਣ ਦੇ ਵਾਸਤੇ ਰੋਜ਼ ਸਵੇਰੇ ਉੱਠ ਕੇ ਕੋਈ ਨਾ ਕੋਈ ਨਕਲੀ ਫੇਕ ਖਬਰ ਜਿਹੜੀ ਉਹ ਬਣਾ ਕੇ ਛੱਡਦੇ ਨੇ।